ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੁਕਤਸਰ ਸਾਹਿਬ ਤੋਂ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂਆਂ ਦੇ ਨਾਲ ਬੈਠਕਾਂ ਦਾ ਦੌਰ ਕੱਲ ਕਾਮਯਾਬ ਨਹੀਂ ਹੋਇਆ, ਜਿਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਨੇ ਅੱਜ ਸਵੇਰੇ ਤਿੰਨ ਵਜੇ ਹੀ ਛਾਪੇਮਾਰੀ ਕਰ ਦਿੱਤੀ। ਇਸ ਦੌਰਾਨ ਕਿਸਾਨ ਆਗੂ ਬਿੱਟੂ ਮੱਲਣ, ਗੁਰਭਗਤ ਭਲਾਈ ਆਣਾ ਅਤੇ ਹਰਬੰਸ ਸਿੰਘ ਕੋਟਲੀ ਦੇ ਘਰ ਮੂੰਹ ਹਨੇਰੇ ਹੀ ਪਹੁੰਚ ਗਈਆਂ ਪੁਲਿਸ ਦੀਆਂ ਗੱਡੀਆਂ। ਪਰ ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਇਸ ਦੀ ਸੂਚਨਾ ਪਹਿਲਾਂ ਹੀ ਮਿਲ ਚੁੱਕੀ ਸੀ, ਜਿਸ ਕਰਕੇ ਛਾਪੇਮਾਰੀ ਤੋਂ ਅੱਧਾ ਘੰਟਾ ਪਹਿਲਾਂ ਯਾਨੀ ਕਿ ਸਵੇਰੇ ਢਾਈ ਵਜੇ ਤੋਂ ਹੀ ਕਿਸਾਨ ਆਗੂ ਕਿਸੇ ਸੁਰੱਖਿਅਤ ਟਿਕਾਣੇ ਤੇ ਪਹੁੰਚ ਚੁੱਕੇ ਹਨ। ਹਾਲਾਂਕਿ ਇਹ ਸਾਫ਼ ਨਹੀਂ ਹੋ ਸਕਿਆ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ।
ਅੱਜ ਭਗਵੰਤ ਮਾਨ ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਸਵੇਰ ਤਿੰਨ ਵਜੇ ਮੇਰੇ ਘਰੇ, ਬਿੱਟੂ ਮੱਲਣ ਦੇ ਘਰੇ ਜਾਣੀ ਕਿ, ਤੇ ਗੁਰਪਤਿ ਸਿੰਘ ਭਲਾਈਆਣਾ ਤੇ ਹਰਬੰਸ ਸਿੰਘ ਕੋਟਲੀ, ਸਾਡੇ ਬਲਾਕ ਦੇ ਤਿੰਨ ਆਗੂਆਂ ਦੇ ਘਰੇ ਰੇਡਾਂ ਮਾਰੀਆਂ ਪੁਲਿਸ ਨੇ। ਪਤਾ ਨਹੀਂ ਅਸੀਂ ਕੀ ਗੁਨਾਹ ਕਰਤਾ। ਤੇ ਪੰਜਾਬ ਦੇ ਹੋਰ ਵੀ ਵੱਖ-ਵੱਖ ਥਾਵਾਂ ਤੇ ਰੇਡਾਂ ਵੀ ਕੀਤੀਆਂ ਤੇ ਆਗੂ ਅਰੈਸਟ ਵੀ ਕੀਤੇ ਹੈ। ਤੇ ਅਸੀਂ ਆਖਦੇ ਹਾਂ ਮਾਨ ਸਾਹਿਬ ਵੀ ਇਹ ਉਹੀ ਲੋਕ ਹੈ ਜਿਨ੍ਹਾਂ ਦੇ ਵਿੱਚ ਤੁਸੀਂ ਆ ਕੇ ਕਿਸਾਨਾਂ ਮਜ਼ਦੂਰ ਏਕਤਾ ਦੇ ਨਾਅਰੇ ਮਾਰਦੇ ਹੁੰਦੇ ਸੀ, ਜਿਹੜੇ ਤੁਸੀਂ ਆਖਦੇ ਹੁੰਦੇ ਸੀ ਲੋਕ ਵੱਡੇ ਐ। ਤੇ ਮਾਨ ਸਾਹਿਬ, ਇਹ ਲੋਕ ਵੱਡੇ ਹੁੰਦੇ ਆਪ ਹੀ ਕਹਿੰਦੇ ਆ, ਤੇ ਇਹ ਲੋਕਾਂ ਨੇ ਸੁਪਰੀਮ ਕੋਰਟ ਦੇ ਮੂੰਹ ਮੋੜਿਆ। ਇਹ ਲੋਕ ਤਾਕਤ ਨੇ ਸਿਕੰਦਰ ਬਾਦਸ਼ਾਹ ਵਰਗੇ ਮੋੜਤੇ। ਕੀ ਤੁਸੀਂ ਐ ਲੋਕਾਂ ਦੀ ਆਵਾਜ਼ ਨੂੰ ਦਬਾ ਲਓਗੇ? ਐ ਲੋਕ ਦਬ ਜਾਣਗੇ? ਜਿਹੜੀਆਂ ਤੁਹਾਡੇ ਨਾਲ ਰਹਿੰਦੀਆਂ ਹੋਈਆਂ ਮੰਗਾਂ, ਉਹੀ ਮੋਰਚਾ ਉਹ ਉਸੇ ਬਾਬਤ ਹੀ ਲੱਗ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਹੈ, ਚਾਹੇ ਹੁਣ ਸਾਡਾ ਝੋਨਾ ਸੀਗਾ, ਅਸੀਂ ਇੱਕ ਜੂਨ ਤੋਂ ਅਸੀਂ ਲਾਇਆ ਜਾਵੇ, ਕਿਉਂਕਿ ਲੇਟ ਹੋ ਜਾਂਦਾ ਹੈ, ਮੁੜ ਕੇ ਝਾੜ 'ਚ ਦਿੱਕਤ ਆਉਂਦੀ ਹੈ, ਖਰੀਦ 'ਚ ਦਿੱਕਤ ਆਉਂਦੀ ਹੈ। ਅਸੀਂ ਆਖਦੇ ਹਾਂ ਕਿਹੜਾ ਝੋਨਾ ਲਾਈਏ? ਤੁਸੀਂ ਕਿਹਾ ਸੀ ਪੀ ਆਰ ਇੱਕ ਸੌ ਛੱਬੀ ਲਾਇਓ, ਪਰ ਨਹੀਂ ਖਰੀਦਿਆ ਸਰਕਾਰ ਨੇ, ਦਸ ਦਸ ਕਿਲੋ ਕਾਟਾਂ ਲਾਈਆਂ। ਅਸੀਂ ਸਮਾਰਟ ਮੀਟਰਾਂ ਦਾ ਮੁੱਦਾ ਜਿਉਂ ਦੀ ਤਿਉਂ ਲਟਕ ਰਿਹਾ ਹੈ। ਅਸੀਂ ਆਖਦੇ ਹਾਂ ਵੀ ਛੇ ਫਸਲਾਂ ਤੇ ਐਮ ਐਸ ਪੀ ਮਿਲਣੀ ਚਾਹੀਦੀ ਹੈ। ਤੁਸੀਂ ਖੇਤੀ ਖਰੜਾ ਸੈਂਟਰ ਸਰਕਾਰ ਦਾ ਰੱਦ ਕੀਤਾ, ਬਹੁਤ ਵਧੀਆ ਕੀਤਾ, ਤੇ ਪਰ ਜਿਹੜੀਆਂ ਤੁਹਾਡੇ ਨਾਲ ਮੰਗਾਂ ਨੇ ਉਹ ਕਿਉਂ ਨਹੀਂ ਤੁਸੀਂ ਕਰ ਰਹੇ? ਕਿਉਂਕਿ ਚੁਟਕਲਿਆਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਐਂ ਸਰਕਾਰਾਂ ਨਹੀਂ ਚੱਲਦੀਆਂ। ਦੋ ਸਾਲ ਰਹਿ ਗਏ ਨੇ ਤੁਹਾਡੇ ਵੀ। ਐਂ ਤੁਸੀਂ ਆਗੂਆਂ ਦੇ ਘਰਾਂ ਦੇ ਵਿੱਚ ਰੇਡਾਂ ਮਾਰ ਕੇ, ਅਰੈਸਟ ਕਰਕੇ ਐਂ ਤੁਸੀਂ ਆਵਾਜ਼ ਨੂੰ ਦਬਾ ਲਓਗੇ? ਕਰ ਦਿਓ ਪਰਚੇ, ਦੇ ਦਿਓ ਜੇਲ੍ਹਾਂ 'ਚ, ਡੱਕ ਦਿਓ ਜਿੱਥੇ ਮਰਜ਼ੀ। ਕੀ ਅਸੀਂ ਤਿੰਨ ਵਜੇ ਆਉਂਦੇ ਹਾਂ? ਕੀ ਅਸੀਂ ਨਸ਼ਾ ਤਸਕਰ ਹੈ? ਸਾਡੇ ਕੋਈ ਵਾਰੰਟ ਨੇ? ਸਾਡੇ ਖਿਲਾਫ ਕੋਈ ਕੰਪਲੇਂਟ ਹੈ ਵੀ ਐਂ ਤੁਹਾਡੀ ਪੁਲਿਸ ਚੜ੍ਹ ਕੇ ਆਉਂਦੀ ਹੈ? ਐਂ ਇਸ ਤਰੀਕੇ ਨਾਲ ਪਹਿਲਾਂ ਵਾਲਿਆਂ 'ਚ ਤੇ ਤੁਹਾਡੇ 'ਚ ਕੀ ਫਰਕ ਰਹਿ ਗਿਆ ਜਿਹੜੇ ਪਝੱਤਰ ਸਾਲ ਦੇ ਕਰਦੇ ਆ? ਤੁਸੀਂ ਤਾਂ ਦੋ ਸਟੈਪ ਉਹਨਾਂ ਤੋਂ ਅੱਗੇ ਟੱਪ ਗਏ। ਇਸ ਕਰਕੇ ਭਗਵੰਤ ਮਾਨ ਨੂੰ ਆਖਦੇ ਆ, ਇਹ ਮੋਰਚਾ ਲੱਗੂਗਾ, ਚੰਡੀਗੜ੍ਹ ਪਹੁੰਚਾਂਗੇ। ਤੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਐ ਮੀਟਿੰਗਾਂ ਛੱਡ ਕੇ ਭੱਜਦੇ ਹੋ। ਪਝੱਤਰ ਸਾਲਾਂ ਦੇ ਵਿੱਚ ਪਹਿਲਾ ਮੁੱਖ ਮੰਤਰੀ ਹੋ ਤੁਸੀਂ ਜਿਹੜੇ ਮੀਟਿੰਗਾਂ ਛੱਡ ਛੱਡ ਭੱਜਦੇ ਹੋ। ਸਹਿਣਸ਼ੀਲਤਾ ਸ਼ਕਤੀ ਰੱਖਣੀ ਚਾਹੀਦੀ ਹੈ, ਕਿਉਂਕਿ ਤੁਸੀਂ ਪੰਜਾਬ ਦੀ ਅਗਵਾਈ ਕਰ ਰਹੇ ਹੋ ਤੇ ਮੈਨੂੰ ਲੱਗਦਾ ਤੁਸੀਂ ਮਾਨਸਿਕ ਸੰਤੁਲਨ ਖੋ ਚੁੱਕੇ ਹੋ।
ਕਿਉਂਕਿ ਜੇ ਬੱਸ ਦਾ ਡਰਾਈਵਰ ਮਾਨਸਿਕ ਸੰਤੁਲਨ ਖੋ ਬੈਠੇ ਤੇ ਉਹ ਬੱਸ ਦੀਆਂ ਸਵਾਰੀਆਂ ਦੇ ਸਾਹਮਣੇ ਮੌਤ ਦਿਸਦੀ ਹੈ। ਇਸ ਕਰਕੇ ਪੰਜਾਬ ਦੀ ਬਦਕਿਸਮਤੀ ਹੈ ਵੀ ਤੁਹਾਡੇ ਵਰਗੇ ਲੋਕਾਂ ਨੂੰ ਚੁਣ ਕੇ ਅੱਜ ਤੁਸੀਂ ਪੰਜਾਬ ਦੀ ਅਗਵਾਈ ਕਰ ਰਹੇ ਹੋ ਤੇ ਕਿਸਾਨਾਂ, ਮਜ਼ਦੂਰਾਂ ਤੇ ਕਿਰਤੀ ਲੋਕਾਂ ਦੇ ਖਿਲਾਫ ਜਿਸ ਤਰ੍ਹਾਂ ਤੁਸੀਂ ਰੇਡਾਂ ਮਰਾ ਰਹੇ ਹੋ, ਇਸ ਤਰ੍ਹਾਂ ਦਾ ਵਤੀਰਾ ਕਰ ਰਹੇ ਹੋ, ਕੀ ਤੁਸੀਂ ਲੋਕਾਂ ਦੀ ਆਵਾਜ਼ ਦਬਾ ਕੇ ਜੇ ਤੁਸੀਂ ਕਹੋ ਤੁਸੀਂ ਰਾਜ ਕਰ ਲਓਗੇ? ਇਹ ਨਹੀਂ ਹੋਣਾ। ਤੁਹਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ ਸਤਾਈ ਦੇ ਵਿੱਚ ਜੇ ਆਹ ਹਾਲਾਤ ਰਹੇ। ਤੇ ਪੰਜਾਬ ਦੇ ਲੋਕਾਂ ਨੂੰ ਆਖਦੇ ਆ, ਭਰਾਵੋ ਘਰਾਂ ਚੋਂ ਬਾਹਰ ਆ ਜਾਓ ਜੇ ਆ ਮੰਡੀਆਂ, ਕਿੱਤਾ, ਕਿਸਾਨੀ ਆ, ਮਜ਼ਦੂਰੀ ਬਚਾਉਣੀ ਆ ਤਾਂ। ਤੇ ਅੱਜ ਹਾਲਾਤ ਇਹ ਆ ਗਏ, ਇਹ ਪੈ ਚੁੱਕੇ ਨੇ ਤੁਹਾਨੂੰ। ਜੇ ਕਿੱਤਾ ਬਚਾਉਣਾ, ਸਾਰਿਆਂ ਨੂੰ ਆਖਦੇ ਆ ਡੰਡੇ ਦੇ ਵਿੱਚ ਪਾ ਕੇ ਝੰਡਾ ਸੜਕਾਂ ਤੇ ਆਓ, ਚੱਲੋ ਚੰਡੀਗੜ੍ਹ ਵੱਲ, ਮਾਰ ਕੇ ਮੋਰਚਾ, ਮਾਰ ਕੇ ਹੱਲਾ। ਧੰਨਵਾਦ ਤੁਹਾਡਾ।